ਗੁਰੂ ਰਵਿਦਾਸ ਜੀ ਦੇ ਪ੍ਰਕਾਸ਼ ਦਿਹਾੜੇ ਦੀ ਮੈਂ ਸਾਰੀ ਸਾਧ ਸੰਗਤ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਮੁਬਾਰਕਬਾਦ ਦਿੰਦਾ। ਜੋ ਉਹਨਾਂ ਦੀ ਮਾਨਵਤਾ ਨੂੰ ਦੇਣ ਹੈ, ਉਹਨੂੰ ਕਦੀ ਵੀ ਭੁਲਾਇਆ ਨਹੀਂ ਜਾ ਸਕਦਾ। ਜਿਸ ਤਰੀਕੇ ਉਹਨਾਂ ਨੇ ਸਮਾਜਿਕ ਬਰਾਬਰਤਾ ਵਾਸਤੇ, ਜਾਤ ਪਾਤ ਦੇ ਖਿਲਾਫ, ਊਚ ਨੀਚ ਦੇ ਖਿਲਾਫ, ਛੂਆਛਾਤ ਦੇ ਖਿਲਾਫ ਔਰ ਮਾਨਵਤਾ ਦੇ ਭਲੇ ਵਾਸਤੇ ਉਹਨਾਂ ਹਾਲਾਤਾਂ ਦੇ ਵਿੱਚ ਮਾਰਗਦਰਸ਼ਨ ਜਿਹੜਾ ਲੋਕਾਈ ਦਾ ਕੀਤਾ, ਅੱਜ ਵੀ ਸਾਨੂੰ ਉਹਨਾਂ ਦੇ ਪੂਰਨਿਆਂ ਦੇ ਉੱਤੇ ਚੱਲਣ ਦੀ, ਉਹਨਾਂ ਦੀ ਬਾਣੀ ਨੂੰ ਸਮਝਣ ਦੀ, ਉਹਦੇ ਉੱਤੇ ਅਮਲ ਕਰਨ ਦੀ ਬਹੁਤ ਵੱਡੀ ਲੋੜ ਹੈ। ਸੋ ਸਾਰੀ ਸੰਗਤ ਨੂੰ ਅੱਜ ਦੇ ਇਸ ਮੁਬਾਰਕ ਦਿਹਾੜੇ ਦੀ ਲੱਖ ਲੱਖ ਵਧਾਈ।
ਗੁਰੂ ਰਵਿਦਾਸ ਜੀ ਦੇ ਮਹਾਨ ਪਵਿੱਤਰ ਪ੍ਰਕਾਸ਼ ਦਿਵਸ ਦੀ ਮੈਂ ਸਮੁੱਚੀ ਮਨੁੱਖਤਾ ਨੂੰ ਲੱਖ ਲੱਖ ਵਧਾਈ ਦਿੰਦਾ। ਮੋਰਿੰਡੇ ਦੀ ਇਸ ਇਤਿਹਾਸਕ ਮਹਾਨ ਧਰਤੀ ਤੇ ਜਿਵੇਂ ਬੜੇ ਚਾਅ ਤੇ ਖੁਸ਼ੀਆਂ ਨਾਲ ਮਹਾਰਾਜ ਰਵਿਦਾਸ ਜੀ ਦਾ ਸ਼੍ਰੋਮਣੀ ਭਗਤ ਜਿਹੜੇ ਨੇ, ਉਹਨਾਂ ਦਾ ਦਿਹਾੜਾ ਖੁਸ਼ੀਆਂ ਤੇ ਚਾਵਾਂ ਨਾਲ ਮਨਾਇਆ ਜਾ ਰਿਹਾ। ਮੈਂ ਸਮਝਦਾ ਉਹਨਾਂ ਦੀ ਸੋਚ ਜਿਹੜੀ ਆ ਕਿ ਬਰਾਬਰਤਾ ਸਮਾਜ 'ਚ ਹੋਣੀ ਚਾਹੀਦੀ ਹੈ, ਜਾਤ ਪਾਤ ਦਾ ਵਖਰੇਵਾਂ ਦੂਰ ਹੋਣਾ ਚਾਹੀਦਾ, ਕੁੜੱਤਣ ਖਤਮ ਹੋਣੀ ਚਾਹੀਦੀ ਹੈ, ਅਮਨ ਸ਼ਾਂਤੀ ਹੋਣੀ ਚਾਹੀਦੀ ਹੈ। ਇੱਥੇ ਕੋਈ ਕੁੜੱਤਣ ਨਾ ਹੋਵੇ, ਵਿਵਾਦ ਨਾ ਹੋਵੇ, ਟਕਰਾਅ ਨਾ ਹੋਵੇ ਔਰ ਕਿਸੇ ਤਰ੍ਹਾਂ ਦੀ ਖਟਾਸ ਨਾ ਹੋਵੇ। ਉਹ ਸਮਾਜ ਦੀ ਰਚਨਾ ਦਾ ਕਨਸੈਪਟ ਸੀ ਉਹਨਾਂ ਦੇ ਮਨ ਦੇ ਵਿੱਚ। ਅੱਜ ਉਹਨਾਂ ਦੇ ਮਹਾਨ ਪਵਿੱਤਰ ਦਿਹਾੜੇ ਤੇ ਅਸੀਂ ਉਹ ਪ੍ਰੇਰਣਾ ਲੈ ਕੇ ਜਾਣੀ ਆ ਤਾਂ ਕਿ ਸਮਾਜ ਵਿੱਚ ਵੰਡੀਆਂ ਦੂਰ ਹੋਣ ਔਰ ਇਹ ਸਰਹੱਦਾਂ ਦੇ ਝਗੜੇ ਖਤਮ ਹੋਣ ਔਰ ਬਾਰਡਰਾਂ ਤੇ ਜੋ ਕਿਸਾਨਾਂ ਦਾ ਖੂਨ ਡੁੱਲ੍ਹ ਰਿਹਾ ਔਰ ਲਹੂ ਲੁਹਾਨ ਲੋਕ ਹੋ ਰਹੇ ਨੇ ਆਪਣੇ ਹੱਕਾਂ ਲਈ, ਉਹਨਾਂ ਨੂੰ ਸੜਕਾਂ ਤੇ ਰੁਲਣਾ ਨਾ ਪੈਂਦਾ ਹੋਵੇ, ਉਹਨਾਂ ਨੂੰ ਧਰਨਿਆਂ ਤੇ ਬੈਠ ਕੇ ਹਿੱਕਾਂ 'ਚ ਗੋਲੀਆਂ ਨਾ ਖਾਣੀਆਂ ਪੈਣ। ਉਹ ਐਸਾ ਸਮਾਜ ਹੋਵੇ ਕਿ ਸਭ ਨੂੰ ਬਰਾਬਰ ਦਾ ਇਨਸਾਫ ਮਿਲੇ। ਸੋ ਅੱਜ ਐਸੀ ਪ੍ਰੇਰਣਾ ਲੈ ਕੇ ਜਾਣ ਦੀ ਲੋੜ ਆ। ਮੁਲਕ ਦੀ ਸਰਕਾਰ ਨੂੰ, ਦੁਨੀਆ ਦੀਆਂ ਸਰਕਾਰਾਂ ਨੂੰ ਵੀ ਉਸ ਸੋਚ ਦੀ ਪ੍ਰੇਰਣਾ ਲੈ ਕੇ ਜਾਣ ਦੀ ਲੋੜ ਆ।
ਗੁਰੂ ਰਵਿਦਾਸ ਜੀ ਦੇ ਪ੍ਰਕਾਸ਼ ਦਿਹਾੜੇ ਦੀ ਮੈਂ ਸਾਰੀ ਸਾਧ ਸੰਗਤ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਮੁਬਾਰਕਬਾਦ ਦਿੰਦਾ।
ਜੋ ਉਹਨਾਂ ਦੀ ਮਾਨਵਤਾ ਨੂੰ ਦੇਣ ਹੈ, ਉਹਨੂੰ ਕਦੀ ਵੀ ਭੁਲਾਇਆ ਨਹੀਂ ਜਾ ਸਕਦਾ। ਜਿਸ ਤਰੀਕੇ ਉਹਨਾਂ ਨੇ ਸਮਾਜਿਕ ਬਰਾਬਰਤਾ ਵਾਸਤੇ, ਜਾਤ ਪਾਤ ਦੇ ਖਿਲਾਫ, ਊਚ ਨੀਚ ਦੇ ਖਿਲਾਫ, ਛੂਆਛਾਤ ਦੇ ਖਿਲਾਫ ਔਰ ਮਾਨਵਤਾ ਦੇ ਭਲੇ ਵਾਸਤੇ ਉਹਨਾਂ ਹਾਲਾਤਾਂ ਦੇ ਵਿੱਚ ਮਾਰਗਦਰਸ਼ਨ ਜਿਹੜਾ ਲੋਕਾਈ ਦਾ ਕੀਤਾ, ਅੱਜ ਵੀ ਸਾਨੂੰ ਉਹਨਾਂ ਦੇ ਪੂਰਨਿਆਂ ਦੇ ਉੱਤੇ ਚੱਲਣ ਦੀ, ਉਹਨਾਂ ਦੀ ਬਾਣੀ ਨੂੰ ਸਮਝਣ ਦੀ, ਉਹਦੇ ਉੱਤੇ ਅਮਲ ਕਰਨ ਦੀ ਬਹੁਤ ਵੱਡੀ ਲੋੜ ਹੈ। ਸੋ ਸਾਰੀ ਸੰਗਤ ਨੂੰ ਅੱਜ ਦੇ ਇਸ ਮੁਬਾਰਕ ਦਿਹਾੜੇ ਦੀ ਲੱਖ ਲੱਖ ਵਧਾਈ।
ਗੁਰੂ ਰਵਿਦਾਸ ਜੀ ਦੇ ਮਹਾਨ ਪਵਿੱਤਰ ਪ੍ਰਕਾਸ਼ ਦਿਵਸ ਦੀ ਮੈਂ ਸਮੁੱਚੀ ਮਨੁੱਖਤਾ ਨੂੰ ਲੱਖ ਲੱਖ ਵਧਾਈ ਦਿੰਦਾ। ਮੋਰਿੰਡੇ ਦੀ ਇਸ ਇਤਿਹਾਸਕ ਮਹਾਨ ਧਰਤੀ ਤੇ ਜਿਵੇਂ ਬੜੇ ਚਾਅ ਤੇ ਖੁਸ਼ੀਆਂ ਨਾਲ ਮਹਾਰਾਜ ਰਵਿਦਾਸ ਜੀ ਦਾ ਸ਼੍ਰੋਮਣੀ ਭਗਤ ਜਿਹੜੇ ਨੇ, ਉਹਨਾਂ ਦਾ ਦਿਹਾੜਾ ਖੁਸ਼ੀਆਂ ਤੇ ਚਾਵਾਂ ਨਾਲ ਮਨਾਇਆ ਜਾ ਰਿਹਾ। ਮੈਂ ਸਮਝਦਾ ਉਹਨਾਂ ਦੀ ਸੋਚ ਜਿਹੜੀ ਆ ਕਿ ਬਰਾਬਰਤਾ ਸਮਾਜ 'ਚ ਹੋਣੀ ਚਾਹੀਦੀ ਹੈ, ਜਾਤ ਪਾਤ ਦਾ ਵਖਰੇਵਾਂ ਦੂਰ ਹੋਣਾ ਚਾਹੀਦਾ, ਕੁੜੱਤਣ ਖਤਮ ਹੋਣੀ ਚਾਹੀਦੀ ਹੈ, ਅਮਨ ਸ਼ਾਂਤੀ ਹੋਣੀ ਚਾਹੀਦੀ ਹੈ। ਇੱਥੇ ਕੋਈ ਕੁੜੱਤਣ ਨਾ ਹੋਵੇ, ਵਿਵਾਦ ਨਾ ਹੋਵੇ, ਟਕਰਾਅ ਨਾ ਹੋਵੇ ਔਰ ਕਿਸੇ ਤਰ੍ਹਾਂ ਦੀ ਖਟਾਸ ਨਾ ਹੋਵੇ। ਉਹ ਸਮਾਜ ਦੀ ਰਚਨਾ ਦਾ ਕਨਸੈਪਟ ਸੀ ਉਹਨਾਂ ਦੇ ਮਨ ਦੇ ਵਿੱਚ। ਅੱਜ ਉਹਨਾਂ ਦੇ ਮਹਾਨ ਪਵਿੱਤਰ ਦਿਹਾੜੇ ਤੇ ਅਸੀਂ ਉਹ ਪ੍ਰੇਰਣਾ ਲੈ ਕੇ ਜਾਣੀ ਆ ਤਾਂ ਕਿ ਸਮਾਜ ਵਿੱਚ ਵੰਡੀਆਂ ਦੂਰ ਹੋਣ ਔਰ ਇਹ ਸਰਹੱਦਾਂ ਦੇ ਝਗੜੇ ਖਤਮ ਹੋਣ ਔਰ ਬਾਰਡਰਾਂ ਤੇ ਜੋ ਕਿਸਾਨਾਂ ਦਾ ਖੂਨ ਡੁੱਲ੍ਹ ਰਿਹਾ ਔਰ ਲਹੂ ਲੁਹਾਨ ਲੋਕ ਹੋ ਰਹੇ ਨੇ ਆਪਣੇ ਹੱਕਾਂ ਲਈ, ਉਹਨਾਂ ਨੂੰ ਸੜਕਾਂ ਤੇ ਰੁਲਣਾ ਨਾ ਪੈਂਦਾ ਹੋਵੇ, ਉਹਨਾਂ ਨੂੰ ਧਰਨਿਆਂ ਤੇ ਬੈਠ ਕੇ ਹਿੱਕਾਂ 'ਚ ਗੋਲੀਆਂ ਨਾ ਖਾਣੀਆਂ ਪੈਣ। ਉਹ ਐਸਾ ਸਮਾਜ ਹੋਵੇ ਕਿ ਸਭ ਨੂੰ ਬਰਾਬਰ ਦਾ ਇਨਸਾਫ ਮਿਲੇ। ਸੋ ਅੱਜ ਐਸੀ ਪ੍ਰੇਰਣਾ ਲੈ ਕੇ ਜਾਣ ਦੀ ਲੋੜ ਆ। ਮੁਲਕ ਦੀ ਸਰਕਾਰ ਨੂੰ, ਦੁਨੀਆ ਦੀਆਂ ਸਰਕਾਰਾਂ ਨੂੰ ਵੀ ਉਸ ਸੋਚ ਦੀ ਪ੍ਰੇਰਣਾ ਲੈ ਕੇ ਜਾਣ ਦੀ ਲੋੜ ਆ।